ਅਮਰੀਕਾ ਦੇ ਸ਼ਹਿਰ ਵਾਸ਼ਿੰਗਟਨ ਡੀ ਸੀ ਤੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਆਪਾਂ ਤੁਹਾਨੂੰ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਲੈ ਕੇ ਆਏ ਹੋਏ ਹਾਂ। ਤੋਂ ਪਹਿਲਾਂ ਵੀ ਆਪਾਂ ਤੁਹਾਨੂੰ ਦੋ ਬਲੌਗ ਦਿਖਾਏ ਨੇ। ਸੋ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਇੱਥੋਂ ਦਾ ਆਲਾ ਦੁਆਲਾ ਜਿਹੜਾ ਹੋਰ ਦਿਖਾਉਂਦੇ ਹਾਂ। ਅਤੇ ਪਹਿਲਾਂ ਆਪਾਂ ਵਾਈਟ ਹਾਊਸ ਦੇਖਿਆ ਸੀ, ਫਿਰ ਆਪਾਂ ਲਿੰਕਨ ਮੈਮੋਰੀਅਲ ਦਿਖਾਇਆ ਸੀ ਤੁਹਾਨੂੰ। ਅਤੇ ਆਹ ਜਿਹੜਾ ਹੈਗਾ ਵਾਸ਼ਿੰਗਟਨ ਮਾ ਮਾਨੂਮੈਂਟ ਦੇ ਕੋਲੋਂ ਆਉਂਦੇ ਹੋਏ ਆਪਾਂ ਹੁਣ ਅੱਜ ਜਾਣਾ ਹੈ Capital Hill ਵੱਲ ਨੂੰ। ਆਹ ਤੁਸੀਂ ਦੇਖ ਰਹੇ ਹੋ Capital Hill ਦੀ ਬਿਲਡਿੰਗ, ਸੋ ਜਿੱਥੋਂ ਅਮਰੀਕਾ ਦੀ ਸਰਕਾਰ ਚੱਲਦੀ ਹੈ। ਅਮਰੀਕਾ ਦਾ ਰਾਸ਼ਟਰਪਤੀ ਹੈ ਜਿਹੜਾ ਉਹ ਵਾਈਟ ਹਾਊਸ ਦੇ ਵਿੱਚ ਰਹਿੰਦਾ ਹੈ। ਅਮਰੀਕਾ ਦੀ ਜੋ ਸਰਕਾਰ ਹੈ ਸੋ ਇੱਥੋਂ ਇਸ ਬਿਲਡਿੰਗ 'ਚੋਂ ਚੱਲਦੀ ਹੈ। ਤਾਂ ਹੁਣ ਆਪਾਂ ਇਹਦੇ ਅੰਦਰ ਜਾਣਾ। ਸੋ ਇੱਥੇ ਮੈਂ ਦੂਸਰੀ ਵਾਰ ਆਇਆ ਅਤੇ ਅੰਦਰਲਾ ਆਪਾਂ ਜਿਹੜਾ ਟੂਰ ਹੈ ਉਹ ਅੰਦਰ ਚੱਲ ਕੇ ਲਵਾਂਗੇ। ਅਤੇ ਇਹ ਜਿਹੜੀ ਬਿਲਡਿੰਗ ਹੈ ਇਹ ਕਾਫੀ ਪੁਰਾਣੀ ਹੈ ਅਤੇ ਜਦੋਂ ਇੱਥੇ ਗੁਲਾਮੀ ਹੁੰਦੀ ਸੀ ਤਾਂ ਉਹਨਾਂ ਤੋਂ ਇਹ ਬਣਵਾਈ ਗਈ ਬਿਲਡਿੰਗ ਹੈ। ਤਾਂ ਇਹਨਾਂ ਨੇ ਸਾਨੂੰ ਪਹਿਲਾਂ ਵੀ ਇੱਕ ਵਾਰੀ ਦੱਸਿਆ ਸੀ, ਆਪਾਂ ਇਹਦੇ ਬਾਰੇ ਇੱਕ ਡਾਕੂਮੈਂਟਰੀ ਵੀ ਦੇਖੀ ਸੀ ਪਹਿਲਾਂ ਜਦੋਂ ਆਏ ਹਾਂ। ਤਾਂ ਅੱਜ ਵੀ ਤੁਹਾਨੂੰ ਆਪਾਂ ਸ਼ਾਇਦ ਅੰਦਰੋਂ ਦਿਖਾਈਏ ਅਤੇ ਉਹ ਤੁਹਾਨੂੰ ਸਾਰਾ ਜਿਹੜਾ ਨਾਲ ਦੀ ਨਾਲ ਦੱਸਾਂਗੇ। ਅਤੇ ਆਹ ਦੇਖੋ, ਅਤੇ ਇਹਦੇ ਜਿਹੜੇ ਗੁੰਬਦ ਨੇ, ਇਹਦੇ 'ਤੇ ਜਿਹੜਾ ਕਲਾਕਾਰੀ ਹੈ, ਇਹਦੇ 'ਤੇ ਕਮਾਲ ਦਾ ਕੰਮ ਹੋਇਆ ਹੋਇਆ। ਅਤੇ ਇੱਥੇ ਜਿਹੜੀ ਹੈਗੀ ਹੈ ਸਿਕਿਉਰਿਟੀ ਵੀ ਬਹੁਤ ਹੈ। ਤੁਹਾਨੂੰ ਯਾਦ ਹੋਵੇਗਾ ਤੋ ਇੱਕ ਵਾਰ ਇਸ ਪਾਰਲੀਮੈਂਟ 'ਤੇ ਇੱਕ ਕਿਸਮ ਦਾ ਅਟੈਕ ਵੀ ਹੋਇਆ ਸੀ। ਅਟੈਕ ਤੋਂ ਮਤਲਬ ਇਹੀ ਹੈ ਕਿ ਕੁਛ ਬੰਦੇ ਧੱਕੇ ਨਾਲ ਅੰਦਰ ਦਾਖਲ ਹੋ ਗਏ ਸਨ। ਸੋ ਆਪਾਂ ਹੁਣ ਅੰਦਰ ਆ ਗਏ ਹਾਂ। ਸੋ ਇੱਥੇ ਜਿਹੜਾ ਹੈਗਾ ਉਹ ਲਾਈਨਾਂ ਲੱਗੀਆਂ ਹੋਈਆਂ ਨੇ ਅਤੇ ਆਹ ਜਿਹੜਾ ਹੈਗਾ ਉਹ ਅਮਰੀਕਾ ਦਾ ਜਿਹੜਾ ਕਲਚਰ ਹੈ ਉਸਨੂੰ ਰਿਪਰੈਜ਼ੈਂਟ ਕਰਦਾ ਥਾਂ ਹੈ। ਸੋ ਆਹ ਜਿਹੜੇ ਮੂਲ ਨਿਵਾਸੀ ਨੇ ਉਹਨਾਂ ਦੇ ਕੁਛ ਸਟੈਚੂ ਲੱਗੇ ਹੋਏ ਨੇ, ਪੁਰਾਣੇ ਜਿਹੜੇ ਰਾਜੇ ਹੁੰਦੇ ਸੀਗੇ ਉਹਨਾਂ ਦੇ ਸਟੈਚੂ ਲੱਗੇ ਹੋਏ ਨੇ। ਅਮਰੀਕਾ ਬਾਰੇ ਕਾਫੀ ਜਾਣਕਾਰੀ ਹੈ, ਕਾਫੀ ਚੀਜ਼ਾਂ ਨੇ ਜਿਹੜੀਆਂ ਇੱਥੇ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ ਅਤੇ ਲਿਬਰਟੀ ਦਾ ਸਟੈਚੂ ਵੀ ਇੱਥੇ ਲਗਾਇਆ ਗਿਆ ਹੈ। ਲੇਕਿਨ ਆਪਾਂ ਜਿਹੜਾ ਹੈਗਾ ਉਹ ਪੁੱਛਦੇ ਹਾਂ ਕਿ ਜੇ ਆਪਾਂ ਨੂੰ ਜਿਹੜਾ ਅੰਦਰਲਾ ਟੂਰ ਹੈ ਉਹ ਮਿਲ ਜਾਏ। ਸੋ ਇਸ ਤਰ੍ਹਾਂ ਟੈਲੀਵਿਜ਼ਨਾਂ ਦੇ ਉੱਪਰ ਤੁਹਾਨੂੰ ਜਿਹੜਾ ਅੰਦਰਲਾ ਮਾਹੌਲ ਹੈ ਉਹ ਦਿਖਾਇਆ ਜਾਂਦਾ ਹੈ ਅਤੇ ਬੜਾ ਹੀ ਖੂਬਸੂਰਤ ਇਮਾਰਤ ਹੈ ਇਹ।
ਇੱਥੇ ਨਾ ਸਾਈਡ 'ਤੇ ਇੱਕ ਜਿਹਦਾ ਬਣੀ ਹੋਈ ਹੈ ਕੰਟੀਨ ਕਹਿ ਲਓ, ਮੈਸ ਕਹਿ ਲਓ, ਤਾਂ ਜਿੱਥੇ ਜਿਹੜੇ ਐਮ ਪੀ ਨੇ, ਮੈਂਬਰ ਪਾਰਲੀਮੈਂਟ ਨੇ, ਤਾਂ ਉਹ ਉੱਥੇ ਸਾਰੇ ਡਿਨਰ ਵਗੈਰਾ ਕਰਨ ਜਾਂਦੇ ਨੇ। ਤਾਂ ਇਸ ਤਰ੍ਹਾਂ ਦਾ ਹੈਗਾ ਜਿਹੜਾ ਮਾਹੌਲ ਹੁੰਦਾ। ਤਾਂ ਉੱਥੇ ਆਪਾਂ ਜਿਹੜਾ ਹੈਗਾ ਹੁਣ ਹੀ ਖਾਣਾ ਖਾ ਕੇ ਆਏ ਹਾਂ ਅਤੇ ਹੁਣ ਆਪਾਂ ਜਿਹੜਾ ਹੈਗਾ ਉਹ ਟੂਰ ਲੈ ਲਿਆ। ਅਤੇ ਆਹ ਜਿਹੜਾ ਹੈਗਾ ਬੰਦਾ ਆਪਣਾ ਖੜ੍ਹਾ, ਇਹ ਆਪਣਾ ਗਾਈਡ ਹੈ, ਇਸ ਦਾ ਨਾਂ ਹੈ ਕਾਇਲ। ਸੋ ਇਹ ਕਾਇਲ ਆਪਾਂ ਨੂੰ ਦਿਖਾਏਗਾ, ਅੰਦਰੋਂ ਇਨਫੋਰਮੇਸ਼ਨ ਦੇਵੇਗਾ। ਸੋ ਮੈਂ ਇਸ ਦੀ ਆਵਾਜ਼ ਤਾਂ ਨਹੀਂ ਜ਼ਿਆਦਾ ਰਿਕਾਰਡ ਕੀਤੀ, ਲੇਕਿਨ ਇਹ ਸਾਨੂੰ ਸਾਰਿਆਂ ਨੂੰ ਦਿਖਾ ਰਿਹਾ ਹੈ। ਸੋ ਇਸ ਤਰ੍ਹਾਂ ਦੇ ਡੋਮ ਨੇ ਜਿਹੜੇ ਅੰਦਰੋਂ, ਤਾਂ ਇਹਨਾਂ ਦਾ ਜਿਹੜਾ ਆਰਟ ਵਰਕ ਹੈ ਨਾ, ਲੱਗੇ ਹੋਏ ਸ਼ੀਸ਼ੇ ਨੇ ਜਾਂ ਉੱਪਰ ਅਮਰੀਕਾ ਦੀ ਜਿਹੜੀ ਹਿਸਟਰੀ ਹੈ ਦਿਖਾਈ ਗਈ ਹੈ ਤਸਵੀਰਾਂ ਦੇ ਰਾਹੀਂ, ਰਾਸ਼ਟਰਪਤੀ ਦਿਖਾਏ ਗਏ ਨੇ, ਹਰੇਕ ਸਟੇਟ ਵੱਲੋਂ ਸਟੈਚੂ ਨੇ ਜਿਹੜੇ ਉਹ ਇੱਥੇ ਦਿੱਤੇ ਗਏ ਨੇ, ਤਾਂ ਜੋ ਲਗਾਏ ਗਏ ਨੇ, ਤਾਂ ਉਹ ਸਾਰੇ ਆਪਾਂ ਨੂੰ ਦਿਖਾਏਗਾ, ਸਾਰਿਆਂ ਦੀ ਹਿਸਟਰੀ ਦੱਸੇਗਾ। ਅਤੇ ਇਸ ਨੇ ਆਪਾਂ ਨੂੰ ਕੰਨਾਂ 'ਤੇ ਲਾਉਣ ਵਾਲੇ ਇੱਕ ਮਾਈਕ ਦਿੱਤੇ ਨੇ। ਸੋ ਨਹੀਂ ਤਾਂ ਮੈਂ ਰਿਕਾਰਡ ਕਰ ਲੈਂਦਾ, ਕਿਉਂਕਿ ਉਹ ਜਿਹੜੇ ਜਿਹੜੇ ਹਨ ਨਾ ਸਿਰਫ ਮਾਈਕਰੋਫੋਨ ਦੇ ਵਿੱਚ ਹੀ ਤੁਹਾਨੂੰ ਸੁਣਾਈ ਦਿੰਦੇ ਨੇ, ਤੁਸੀਂ ਆਪਣੇ ਕੰਨਾਂ ਨੂੰ ਲਾਉਣੇ ਨੇ ਉਹ, ਅਤੇ ਇਹ ਜੋ ਬੋਲਦਾ ਹੈ, ਜੋ ਹਿਸਟਰੀ ਦੱਸਦਾ ਹੈ, ਜੋ ਜਾਣਕਾਰੀ ਦਿੰਦਾ ਹੈ, ਉਹ ਤੁਹਾਡੇ ਕੰਨਾਂ ਵਿੱਚ ਹੀ ਸੁਣਾਈ ਦਿੰਦੀ ਹੈ। ਸੋ ਇਸ ਕਰਕੇ ਆਪਾਂ ਉਸ ਨੂੰ ਕੈਮਰੇ 'ਤੇ ਨਹੀਂ ਰਿਕਾਰਡ ਕਰ ਸਕਦੇ, ਤੋ ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ। ਤੁਸੀਂ ਦੇਖ ਰਹੇ ਹੋ ਨਾ ਮੇਰੀ ਤਸਵੀਰ। ਸੋ ਇਸ ਤਰ੍ਹਾਂ ਕੰਨਾਂ ਨੂੰ ਲੱਗੇ ਹੋਏ ਨੇ ਅਤੇ ਕੰਨਾਂ ਦੇ ਵਿੱਚ ਹੀ ਆਪਾਂ ਨੂੰ ਇਹਦਾ ਸਾਰੀ ਗੱਲ ਆ ਜਿਹੜੀ ਸੁਣਾਈ ਦਿੰਦੀ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਸਟੈਚੂ ਨੇ ਹਿਸਟੋਰੀਕਲ, ਸੋ ਇਹ ਲਗਾਏ ਗਏ ਨੇ। ਅਤੇ ਇੱਥੇ ਨੇ ਇਹਨਾਂ ਨੇ ਸਾਡੇ ਦੋ ਤਿੰਨ ਗਰੁੱਪ ਬਣਾ ਲਏ ਸੀ। ਇਹ ਸਾਡਾ ਲਾਸਟ ਗਰੁੱਪ ਹੈ, ਜਿਵੇਂ ਕਹਿ ਲਓ ਕਿ ਚਾਰ ਵਜੇ ਤੋਂ ਬਾਅਦ ਇਹ ਨਵਾਂ ਗਰੁੱਪ ਨਹੀਂ ਲੈਂਦੇ। ਤੋ ਅਸੀਂ ਕਾਇਲ ਦੇ ਨਾਲ ਹਾਂ, ਇੱਕ ਗਰੁੱਪ ਹੋਰ ਹੈ ਸਾਡੇ ਪੈਰਲਲ ਚੱਲ ਰਿਹਾ। ਤੋ ਇਹ ਸਾਰੇ ਸਾਨੂੰ ਜਿਹੜੇ ਹੈਗੇ ਨੇ ਇੱਥੇ ਅੰਦਰਲੀ ਹਿਸਟਰੀ ਕਿ ਕਦੋਂ ਜਿਹੜੀ ਇਮਾਰਤ ਹੈ ਬਣਾਈ, ਕਿਹਨਾਂ ਲੋਕਾਂ ਨੇ ਬਣਾਈ, ਕਿਹਨਾਂ ਨੇ ਡਿਜ਼ਾਈਨ ਕੀਤੀ, ਕਿਹੜੇ ਕਿਹੜੇ ਅੰਦਰ ਚਿੱਤਰ ਪ੍ਰਦਰਸ਼ਿਤ ਕੀਤੇ ਜਾਂਦੇ ਨੇ ਅਤੇ ਕੌਣ ਰਾਸ਼ਟਰਪਤੀ ਨੇ ਅਤੇ ਕਿਹੜੇ ਚਿੱਤਰ ਦੇ ਪਿੱਛੇ ਕੀ ਮਤਲਬ ਇਤਿਹਾਸ ਹੈ, ਉਹ ਇਹ ਸਾਰਾ ਕੁਝ ਸਾਨੂੰ ਦੱਸ ਰਿਹਾ ਹੈ। ਆਓ ਫਿਰ ਆਪਾਂ ਇਸ ਦੇ ਨਾਲ ਨਾਲ ਚੱਲਦੇ ਹਾਂ ਦੇਖਦੇ ਹੋਏ। ਸੋ ਦੇਖੋ ਦੋਸਤੋ, ਕਿੰਨਾ ਸੋਹਣਾ ਆਰਟ ਵਰਕ ਹੈ। ਅਤੇ ਤੁਸੀਂ ਜਦੋਂ ਉੱਥੇ ਆਵੋ ਤਾਂ ਤੁਸੀਂ Capital Hill ਜ਼ਰੂਰ ਆਉਣਾ ਅਤੇ ਜਿਹੜੀ ਪਾਰਲੀਮੈਂਟ ਬਿਲਡਿੰਗ ਹੈ ਉਹ ਜ਼ਰੂਰ ਦੇਖਣੀ। ਅਤੇ ਇਸ ਦੇ ਬਿਲਕੁਲ ਸਾਹਮਣੇ ਜਿਹੜਾ ਸੈਨੇਟ ਹਾਊਸ ਹੈ ਉਹ ਹੈ, ਜਿੱਥੇ ਸੈਨੇਟ ਬੈਠਦੇ ਨੇ ਅਤੇ ਜਿੱਦਾਂ ਦੋ ਸਦਨ ਹੁੰਦੇ ਨੇ, ਸੋ ਇਸੇ ਤਰ੍ਹਾਂ ਅਮਰੀਕਾ ਦੀ ਗੌਰਮੈਂਟ ਦੇ ਵੀ ਦੋ ਸਦਨ ਨੇ। ਜਿਹੜੇ ਪਹਿਲੇ ਬਿੱਲ ਨੇ ਇੱਥੋਂ ਪਾਸ ਹੁੰਦੇ ਨੇ, ਫਿਰ ਉੱਥੇ ਜਾਂਦੇ ਨੇ। ਸੋ ਉਹ ਆਪਾਂ ਜਿੰਨਾ ਕੁ ਵੀ ਤੁਹਾਨੂੰ ਦਿਖਾ ਸਕੇ ਜ਼ਰੂਰ ਦਿਖਾਵਾਂਗੇ। ਤਾਂ ਦੁਨੀਆ ਦੀਆਂ ਜੇ ਕੋਈ ਬਹੁਤ ਮਹੱਤਵਪੂਰਨ ਬਿਲਡਿੰਗਾਂ ਨੇ, ਉਹਨਾਂ ਦੇ ਵਿੱਚੋਂ ਇੱਕ ਬਿਲਡਿੰਗ ਹੈ ਜਿਹੜੀ ਉਹ ਇਹ ਹੈ। ਸੋ ਤੁਹਾਨੂੰ ਮੈਪ ਦਾ ਵੀ ਦਿਖਾਉਣਾ ਕਿ ਅਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਘੁੰਮ ਫਿਰ ਕੇ ਸਾਰਾ ਆਲਾ ਦੁਆਲਾ ਦੇਖਿਆ। ਤੋ ਇਸ ਤਰ੍ਹਾਂ ਦੀ ਜਿਹੜੀ ਇਮਾਰਤ ਹੈ ਤੁਹਾਨੂੰ ਅੱਜ ਦੇ ਸਮੇਂ 'ਚ ਨਹੀਂ ਮਿਲੇਗੀ। ਇਹ ਜਿਵੇਂ ਕਹਿ ਲਓ ਕਿ ਉੱਨੀਵੀਂ ਸਦੀ ਦੇ ਅਖੀਰ 'ਚ ਜਾਂ ਉੱਨੀਵੀਂ ਸਦੀ ਦੇ ਅੱਧ 'ਚ ਇਹ ਜਿਹੜੀਆਂ ਚੀਜ਼ਾਂ ਨੇ ਉਹ ਬਣਾਈਆਂ ਗਈਆਂ ਸੀਗੀਆਂ, ਤੇ ਜਿਹਨੂੰ ਆਪਾਂ ਅਮਰੀਕਾ ਦੀ ਆਜ਼ਾਦੀ ਕਹਿੰਦੇ ਹਾਂ। ਤੇ ਜਦੋਂ ਉਹ ਸ਼ੁਰੂ ਹੋ ਗਈ, ਜਦੋਂ ਗੁਲਾਮੀ ਦੀ ਪ੍ਰਥਾ ਹੈ ਉਹ ਇੱਥੋਂ ਸਮਾਪਤ ਹੋ ਗਈ। ਪਹਿਲਾਂ ਇੱਥੇ ਗੁਲਾਮ ਲਿਆਏ ਜਾਂਦੇ ਸੀ, ਤਾਂ ਉਦੋਂ ਇਹਨਾਂ ਨੇ ਕੰਮ ਕਰਨੇ ਸ਼ੁਰੂ ਕੀਤਾ, ਲੇਕਿਨ ਜਿਹੜੀ ਇਹ ਇਮਾਰਤ ਹੈ ਉਹ ਗੁਲਾਮਾਂ ਤੋਂ ਹੀ ਬਣਾਈ ਗਈ ਹੈ। ਤਾਂ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ, ਪਤਾ ਨਹੀਂ ਕਿੰਨੀਆਂ ਕੁ ਜਾਨਾਂ ਗਈਆਂ ਹੋਣਗੀਆਂ, ਪਤਾ ਨਹੀਂ ਇਸ 'ਤੇ ਕਿੰਨਾ ਕੁ ਮਟੀਰੀਅਲ ਲੱਗਿਆ ਹੋਵੇਗਾ, ਸੋ ਉਹਨਾਂ ਨੇ ਬਣਾਈ। ਸੋ ਆਹ ਸਾਡਾ ਗਰੁੱਪ ਸੀਗਾ, ਤੇ ਆਹ ਜਿਹੜਾ ਹੈਗਾ ਇੱਥੇ ਇੱਕ ਪੂਲ ਹੈ ਤੇ ਉਹ ਚੱਲਦਾ ਹੈ, ਤੇ ਇਹਦੇ ਇੱਕ ਸਾਈਡ 'ਤੇ ਸੁਪਰੀਮ ਕੋਰਟ ਵੀ ਹੈ ਅਮਰੀਕਾ ਦੀ, ਸੋ ਜਿੱਥੇ ਵੱਡੇ ਫੈਸਲੇ ਹੁੰਦੇ ਨੇ। ਸੋ ਇਸ ਟ੍ਰਿਪ ਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਦੋਨੋਂ ਸਦਨ ਨੇ ਜਿਹੜੇ ਉਹ ਵੇਖੇ, Capital Hill ਸਾਰਾ ਅੰਦਰੋਂ ਦੇਖਿਆ। ਇੱਥੋਂ ਦਾ ਜਿਹੜਾ ਇਨਫਰਾਸਟਰਕਚਰ ਆ ਸਾਰਾ ਹੀ ਬਹੁਤ ਕਮਾਲ ਦਾ ਹੈ, ਦੇਖਣ ਯੋਗ ਹੈ। ਆਹ ਜਿਹੜੇ ਨਾ ਤੁਸੀਂ ਦੇਖ ਰਹੇ ਹੋ ਆਹ ਥੰਮਲੇ ਹਰੇਕ ਬਿਲਡਿੰਗਾਂ ਦੇ ਵਿੱਚ ਪਿੱਲਰ ਨੇ ਜਿਹੜੇ, ਇਹ ਤੁਹਾਨੂੰ ਸਾਰੀਆਂ ਇਮਾਰਤਾਂ 'ਚ ਨਜ਼ਰ ਆਉਣਗੇ। ਤੋ ਸ਼ਹਿਰ ਦੇ ਵਿੱਚ ਗ੍ਰੀਨਰੀ ਬਹੁਤ ਹੈ, ਦਰਖਤ ਬਹੁਤ ਨੇ, ਤੋ ਸਾਫ਼ ਸਫਾਈ ਬਹੁਤ ਹੈ, ਤੇ ਇਹਦੇ ਨਾਲ ਨਾਲ ਕਹਿ ਲਓ ਕਿ ਸਿਕਿਉਰਿਟੀ ਵੀ ਬਹੁਤ ਹੈ। ਸੋ ਆਹ ਹਨ ਇਹਨਾਂ ਦੇ ਜਿਹੜੇ ਮੂਲ ਨਿਵਾਸੀ ਨੇ ਜਿਨ੍ਹਾਂ ਦਾ ਸਟੈਚੂ ਤੁਸੀਂ ਦੇਖ ਰਹੇ ਹੋ, ਤੇ ਆਹ ਜਿਹੜੀ ਹੈਗੀ Capital Hill ਦੀ ਮਾਡਲ ਇੱਕ ਬਿਲਡਿੰਗ ਜਿਹੜੀ ਹੈਗੀ ਉਹ ਦਿਖਾਈ ਗਈ ਹੈ। ਸੋ ਆਹ ਇਹਨਾਂ ਦੇ ਜਿਹੜੇ ਸਪੇਸ ਟਰੈਵਲਰ ਨੇ ਉਹਨਾਂ ਨੂੰ ਦਿਖਾਇਆ ਗਿਆ ਹੈ, ਤੇ ਆਹ ਇਹਨਾਂ ਦਾ ਕੋਈ ਜਿਹੜਾ ਪੁਰਾਣਾ ਰਾਜਾ ਹੈ ਉਸ ਨੂੰ ਦਿਖਾਇਆ ਗਿਆ ਹੈ, ਤੇ ਆਹ ਇਸੇ ਤਰ੍ਹਾਂ ਜਿਹੜੇ ਜਿਹੜੇ ਇਹਨਾਂ ਦੇ ਦੇਸ਼ ਨਾਲ ਸੰਬੰਧਿਤ ਮੂਲ ਨਿਵਾਸੀ, ਆਹ ਦੇਖੋ ਇੱਕ ਆਹ ਰਾਜਾ ਹੈਗਾ ਜਿਹਨੇ ਸੋਨੇ ਦੇ ਵਸਤਰ ਪਹਿਨੇ ਹੋਏ ਨੇ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਦਿਖਾਈਆਂ ਗਈਆਂ ਨੇ। ਤੇ ਤੁਸੀਂ ਜਦੋਂ ਵੀ ਆਵੋ ਥੋੜ੍ਹਾ ਜਿਹਾ ਅਰਲੀ ਆਉਣਾ ਤਾਂ ਇੱਥੇ ਤੁਹਾਨੂੰ ਨਾ ਟੂਰ ਮਿਲ ਜਾਂਦਾ, ਪਾਸ ਮਿਲ ਜਾਂਦਾ, ਤੇ ਉਹਦੀ ਕੋਈ ਕੋਸਟ ਨਹੀਂ ਹੈਗੀ। ਉਹ ਤੁਹਾਨੂੰ ਸਾਰਾ ਫ੍ਰੀ, ਤੁਹਾਨੂੰ ਗਾਈਡ ਵੀ ਦਿੰਦੇ ਨੇ, ਤੁਹਾਨੂੰ ਡਾਕੂਮੈਂਟਰੀਜ਼ ਵੀ ਦਿਖਾਉਂਦੇ ਨੇ, ਤਾਂ ਸਾਨੂੰ ਤੁਹਾਨੂੰ ਸਾਰੀ ਜਿਹੜੀ ਪਾਰਲੀਮੈਂਟ ਬਿਲਡਿੰਗ ਹੈ ਉਹ ਘੁਮਾ ਕੇ ਦਿਖਾਉਂਦੇ ਨੇ। ਇਸ ਦੇ ਨਾਲ ਮੈਂ ਤੁਹਾਨੂੰ ਇਹ ਵੀ ਕਹਾਂਗਾ ਕਿ ਜਦੋਂ ਤੁਸੀਂ ਇੱਥੇ ਆਵੋ, ਸੋ ਬਾਹਰੋਂ ਨਾ ਕੁਛ ਖਾ ਕੇ ਆਉਣਾ, ਤਾਂ ਇੱਥੇ ਅੰਦਰ ਨਾ ਜਿਹੜੀ ਕੈਂਟੀਨ ਹੈ ਉਹ ਬਣੀ ਹੋਈ ਹੈ, ਤਾਂ ਉਹ ਤੁਹਾਨੂੰ ਵੇਟ ਕਰਕੇ ਜਿਹੜਾ ਖਾਣ ਲਈ ਦਿੰਦੇ ਨੇ। ਤੇ ਉੱਥੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਜਾਂ ਹੋਰ ਵੱਡੇ ਅਹੁਦੇਦਾਰ ਨੇ, ਭਾਵੇਂ ਉਹ ਸਪੀਕਰ ਹੋਵੇ, ਤਾਂ ਉਹ ਸਾਰੇ ਹੀ ਉੱਥੇ ਖਾਂਦੇ ਪੀਂਦੇ ਨੇ, ਕਈ ਵਾਰ ਤੁਹਾਨੂੰ ਮਿਲ ਵੀ ਜਾਂਦੇ ਨੇ, ਤਾਂ ਤੁਸੀਂ ਉਹਨਾਂ ਦੇ ਵਿੱਚ ਬਹਿ ਕੇ ਜਿਹੜਾ ਹੈਗਾ ਉਹ ਭੋਜਨ ਕਰੋ। ਤੋ ਆਹ ਜਿਹੜੀ ਚੇਅਰ ਹੈਗੀ ਹੈ ਜਿਸ 'ਤੇ ਸਪੀਕਰ ਬੈਠਦਾ ਹੈ, ਤੇ ਕੁਛ ਚੇਅਰਾਂ ਨੇ ਜਿਹੜੀਆਂ ਇਹਨਾਂ ਨੇ ਸੰਭਾਲ ਕੇ ਰੱਖੀਆਂ ਹੋਈਆਂ ਨੇ, ਤੇ ਅੰਦਰ ਮਿਊਜ਼ੀਅਮ ਹਨ, ਬਹੁਤ ਸਾਰਾ ਸਮਾਨ ਹੈ, ਪੁਰਾਣੇ ਸਮੇਂ ਦੀਆਂ ਯਾਦਗਾਰਾਂ ਹਨ। ਕਿਤੇ ਕਿਤੇ ਤੁਹਾਨੂੰ ਫੋਟੋ ਖਿੱਚਣ ਦੀ ਮਨਾਹੀ ਹੈ ਜਿੱਥੇ ਜ਼ਿਆਦਾ ਕੋਈ ਸੈਂਸਿਟਿਵ ਏਰੀਆ ਹੈ, ਨਹੀਂ ਤਾਂ ਤੁਸੀਂ ਅੰਦਰ ਤੱਕ ਜਾ ਸਕਦੇ ਹੋ। ਤੁਸੀਂ ਜਿਹੜਾ ਜਿੱਥੇ ਸਪੀਕਰ ਬੈਠਦਾ ਹੈ ਉੱਥੇ ਤੱਕ ਜਾ ਸਕਦੇ ਹੋ। ਅੰਦਰ ਜਿੱਥੋਂ ਸਦਨ ਚੱਲਦਾ ਹੈ ਤੁਸੀਂ ਉੱਥੇ ਤੱਕ ਜਾ ਸਕਦੇ ਹੋ। ਅਤੇ ਅੰਦਰ ਜਿਹੜੀ ਇਹਨਾਂ ਦੀ ਲਾਇਬ੍ਰੇਰੀ ਹੈ, ਜਿੱਥੇ ਉਹ ਕਾਨੂੰਨ ਦੀਆਂ ਕਿਤਾਬਾਂ ਪਈਆਂ ਨੇ ਜਾਂ ਉਹਨਾਂ ਨੇ ਕੋਈ ਰੈਫਰੈਂਸ ਲੈਣੇ ਨੇ ਜਾਂ ਅਮਰੀਕਾ ਦੀ ਹਿਸਟਰੀ ਪਈ ਹੈ ਜਾਂ ਸੰਵਿਧਾਨ ਦੇ ਵਿੱਚ ਜਿਹੜੀਆਂ ਸੋਧਾਂ ਹੋਈਆਂ ਨੇ ਜਾਂ ਜਿਹੜਾ ਮੂਲ ਸੰਵਿਧਾਨ ਸੀ ਉਹ ਪਿਆ, ਉਹ ਤੁਸੀਂ ਸਾਰੀਆਂ ਚੀਜ਼ਾਂ ਦੇਖ ਸਕਦੇ ਹੋ। ਪੁਰਾਣਾ ਜਿਹੜਾ ਇਹਨਾਂ ਦਾ ਕਲਚਰ ਸੀਗਾ ਉਹ ਦੇਖ ਸਕਦੇ ਹੋ। ਸੋ ਪੁਰਾਣੀ ਜਿਹੜੀ ਇਹਨਾਂ ਦੀ ਮੀਨਾਕਾਰੀ ਹੈ ਉਹ ਤਾਂ ਚਲੋ ਇੱਥੇ ਹੈ ਹੀ ਹੈ, ਸੋ ਉਹ ਤੁਸੀਂ ਦੇਖ ਸਕਦੇ ਹੋ। ਸੋ ਅਮੇਜ਼ਿੰਗ, ਸੋ ਸਾਰਾ ਕੁਛ ਹੈ ਜਿਹੜਾ ਉਹ ਬਹੁਤ ਹੀ ਸੋਹਣਾ ਤੇ ਬਹੁਤ ਹੀ ਕਮਾਲ ਦਾ ਹੈ। ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੁੰਦਾ ਹੈ। ਤੋ ਆਪਣੇ ਜਿਹੜੇ ਟੂਰ ਨੇ ਤੁਹਾਡੇ, ਉਹਨਾਂ ਦੇ ਵਿੱਚ ਤੁਸੀਂ ਇਹ ਚੀਜ਼ਾਂ ਵੀ ਸ਼ਾਮਿਲ ਕਰਿਆ ਕਰੋ। ਚੰਗਾ ਵੀ ਦੋਸਤੋ, Capital Hill ਦਾ ਟੂਰ ਇੱਥੇ ਹੀ ਕਰਦੇ ਹਾਂ ਸਮਾਪਤ। ਹੁਣ ਆਪਾਂ ਸੈਨੇਟ ਹਾਊਸ ਦੇ ਅੱਗੇ 'ਚ ਹੀ ਲੰਘਾਂਗੇ, ਉਧਰ ਸੁਪਰੀਮ ਕੋਰਟ ਵੱਲ ਵੀ ਚੱਲਾਂਗੇ ਤੇ ਕਾਇਲ ਨੂੰ ਕਰਦੇ ਹਾਂ ਬਾਏ ਬਾਏ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।